आज पहुंचे हैं ਸ਼ਹੀਦ ਸ਼ੀਸ਼ਾ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ School Dhanetha Samana. तो ये जी एंट्री गेट, संडे का दिन है, स्कूल में आज विद्यार्थी नहीं है। एंट्री गेट है, देखो ये ऑफिस, तो पहले ऑफिस दिखा देते हैं जी। तो ये ऑफिस है जी। तो यहाँ पार्क में कुछ साइंस की देखते हैं कि ये हमारे श्री जे शर्मा जी यहाँ पे टीचर हैं, ये हमें लेके आए हैं, थोड़ा सा जानकारी देंगे स्कूल की। चलो जी, थोड़ा जानकारी दीजिए जी।
ਹਾਂਜੀ। ਹਾਂਜੀ, ਬਹੁਤ ਪੁਰਾਣਾ ਸਕੂਲ ਆ ਜੀ। ਕਰੀਬ ਜਿਹੜਾ ਕਿ ਇੱਥੇ ਬਾਰਾਂ ਤੇਰਾਂ ਪਿੰਡਾਂ ਦੇ ਜਿਹੜੇ ਕਿ ਬੱਚੇ ਜਿਹੜਾ ਹੈਗਾ ਉਹ ਸਿੱਖਿਆ ਗ੍ਰਹਿਣ ਕਰਨ ਲਈ ਆਉਂਦੇ ਨੇ ਜੀ। ਅਤੇ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਸਕੂਲ ਹੈ ਜੀ। ਇੱਥੇ ਆਰਟਸ, ਕਮਰਸ, ਵੋਕੇਸ਼ਨਲ ਅਤੇ ਐਨ ਐਸ ਕੇ ਯੂ ਐਫ ਜਿਹੜੇ ਹੈਗਾ ਕਈ ਜਿਹੜੇ ਹੈਗਾ ਸਟਰੀਮ ਇੱਥੇ ਜਿਹੜੇ ਹੈਗਾ ਵਰਕ ਕਰਦੇ ਨੇ ਜੀ। ਅਤੇ ਬਹੁਤ ਹੀ ਵਧੀਆ ਜਿਹੜਾ ਹੈਗਾ ਇੱਥੇ ਪੜ੍ਹਾਈ ਦਾ ਪੱਧਰ ਬਹੁਤ ਵਧੀਆ ਜੀ। ਨੇੜੇ ਤੇੜੇ ਇੱਥੇ ਕੋਈ ਹੋਰ ਜ਼ਿਆਦਾ ਇਸ ਲੈਵਲ ਦਾ ਸਕੂਲ ਨਹੀਂ ਹੈਗਾ ਜੀ। ਇਹਦੇ ਨਾਲ ਹੀ ਜਿਹੜਾ ਕਿ ਇਹ ਸਾਡਾ ਜਿਹੜਾ ਹੈਗਾ ਪ੍ਰੇਅਰ ਗਰਾਊਂਡ ਹੈ ਜੀ। ਅਤੇ ਇੱਧਰਲੇ ਪਾਸੇ ਜਿਹੜਾ ਕਿ ਆਪਣੇ ਪਾਸ ਦੇਖ ਦੇਖ ਰਹੇ ਹੋ ਜੀ, ਪਾਰਕ ਬੜੇ ਸੋਹਣੇ ਬਣੇ ਹੋਏ ਨੇ, ਝੂਲੇ ਵੀ ਬਹੁਤ ਸੋਹਣੇ ਹੈਗੇ ਨੇ। ਅਤੇ ਨਾਲ ਇੱਧਰ ਪਾਰਕ ਹੈ ਜੀ। ਉੱਪਰਲੇ ਪਾਸੇ ਜਿਹੜਾ ਹੈਗਾ ਕਮਰਸ ਸਟਰੀਮ ਹੈਗਾ ਜੀ। ਹਰੇਕ ਕਮਰੇ ਦੇ ਵਿੱਚ ਜਿਹੜਾ ਹੈਗਾ ਉਹ ਜਿਹੜਾ ਪ੍ਰੋਜੈਕਟਰ ਜਿਹੜਾ ਹੈਗਾ ਲੱਗਿਆ ਹੋਇਆ ਜੀ ਅਲੱਗ-ਅਲੱਗ ਹਰੇਕ ਕਮਰੇ ਦੇ ਵਿੱਚ। ਅਤੇ ਇਸ ਤੋਂ ਇਲਾਵਾ ਜਿਹੜੇ ਕਿ ਇੱਥੇ ਜਿਹੜੇ ਕਿ ਬੱਚੇ ਹੈਗੇ ਨੇ ਕਾਫੀ ਨੈਸ਼ਨਲ ਲੈਵਲ ਤੱਕ ਜਿਹੜਾ ਹੈਗਾ ਉਹ ਖੇਡਾਂ ਦੇ ਵਿੱਚ ਵੀ ਭਾਗ ਲੈ ਚੁੱਕੇ ਨੇ ਜੀ। ਇਸ ਦੇ ਇਲਾਵਾ ਜਿਹੜਾ ਕਿ ਸਾਡੇ ਜਿਹੜਾ ਹੈਗਾ ਸੜਕ ਕ੍ਰੋਸ ਕਰਕੇ ਜਿਹੜਾ ਹੈਗਾ ਦੋ ਢਾਈ ਏਕੜ ਦੇ ਵਿੱਚ ਜਿਹੜਾ ਹੈਗਾ ਉਹ ਪਲੇਗਰਾਊਂਡ ਬਣਿਆ ਹੈ ਜੀ, ਸਟੇਡੀਅਮ ਬਕਾਇਦਾ ਬਣਿਆ ਹੈ ਜੀ। ਬੱਚਿਆਂ ਨੂੰ ਇਸ ਤੋਂ ਇਲਾਵਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਜੀ ਉਹ ਬੈਂਡ ਬਾਜਾ ਹੋਰ ਕਾਫੀ ਚੀਜ਼ਾਂ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਸਿਖਾਈਆਂ ਵੀ ਜਾਂਦੀਆਂ ਹੈਗੀਆਂ ਨੇ। ਅਲੱਗ-ਅਲੱਗ ਜਿਹੜਾ ਬੱਚਿਆਂ ਦੇ ਜਿਹੜਾ ਹੈਗਾ ਮੁਕਾਬਲੇ ਵੀ ਕਰਾਏ ਜਾਂਦੇ ਹੈਗੇ ਨੇ ਜੀ। ਹਰੇਕ ਖੇਤਰ ਦੇ ਵਿੱਚ ਜਿਹੜਾ ਹੈਗਾ ਬਹੁਤ ਸਾਰੇ ਬੱਚੇ ਜਿਹੜੇ ਹੈਗਾ ਸਾਇੰਸ ਵਿਸ਼ੇ ਦੇ ਵਿੱਚ ਜਿਹੜੇ ਹੈਗਾ ਸਾਡੇ ਉਹ ਵੀ ਜਿਹੜਾ ਹੈਗਾ ਜ਼ਿਲ੍ਹਾ ਪੱਧਰ ਤੱਕ ਜਾਂ ਉਸ ਤੋਂ ਬਾਅਦ ਜਿਹੜਾ ਹੈਗਾ ਸਟੇਟ ਲੈਵਲ ਤੱਕ ਵੀ ਜਿਹੜੇ ਸਾਡੇ ਗਏ ਹੋਏ ਨੇ ਜੀ। ਅਤੇ ਸਕੂਲ ਦੀ ਸੁੰਦਰਤਾ ਬਹੁਤ ਸੋਹਣੀ ਹੈਗੀ ਹੈ ਜੀ। ਬੱਚੇ ਬਹੁਤ ਹੀ ਵਧੀਆ ਇੱਥੇ ਜਿਹੜਾ ਹੈਗਾ ਕਰ ਰਹੇ ਹੈਗੇ ਨੇ। ਨੇੜੇ ਜਿਹੜਾ ਹੈਗਾ ਮਰੋੜੀ ਹੈ ਅਤੇ ਹੋਰ ਹਾਈ ਸਕੂਲ ਨੇ ਬਹੁਤ ਸਾਰੇ। ਉਹਨਾਂ ਤੋਂ ਇਲਾਵਾ ਜਿਹੜਾ ਹੈਗਾ ਸਾਡੇ ਕੋਲ ਇੱਥੇ ਜਿਹੜਾ ਹੈਗਾ ਪਲੱਸ ਵਨ ਪਲੱਸ ਟੂ ਦੇ ਜਿਹੜੇ ਹੈਗਾ ਤਕਰੀਬਨ ਤੇਰ੍ਹਾਂ ਚੌਦਾਂ ਪਿੰਡਾਂ ਦੇ ਜਿਹੜੇ ਹੈਗਾ ਬੱਚੇ ਜਿਹੜੇ ਹੈਗਾ ਦੂਰ ਦੂਰ ਤੋਂ ਸਾਡੇ ਤੱਕ ਇੱਥੇ ਪੜ੍ਹਾਈ ਗ੍ਰਹਿਣ ਕਰਨ ਲਈ ਆਉਂਦੇ ਹੈਗੇ ਨੇ ਜੀ। ਅਤੇ ਸਾਡੀ ਨਬਾਰਡ ਬਿਲਡਿੰਗ ਹੈ ਜੀ, ਜਿਸ 'ਚ ਤਕਰੀਬਨ ਅੱਠ ਕਮਰੇ ਹੈਗੇ ਨੇ ਜੀ। ਅਤੇ ਲੈਬੋਰਟਰੀ ਜਿਹੜਾ ਹੈਗਾ ਸਾਇੰਸ ਲੈਬ ਬਣੀ ਹੋਈ ਹੈਗੀ ਜੀ। ਇਸ ਤੋਂ ਇਲਾਵਾ ਜਿਹੜਾ ਹੈਗਾ ਹੈਲਥ ਕੇਅਰ ਲੈਬ ਹੈਗੀ ਜੀ, ਰਿਟੇਲ ਲੈਬ ਹੈਗੀ ਜੀ। ਬੱਚਿਆਂ ਨੂੰ ਜਿਹੜਾ ਹੈਗਾ ਕਿੱਤਾ ਮੁਖੀ ਜਿਹੜਾ ਹੈਗਾ ਸਿੱਖਿਆ ਵੀ ਇੱਥੇ ਜਿਹੜਾ ਹੈਗਾ ਪ੍ਰੋਵਾਈਡ ਕੀਤੀ ਜਾਂਦੀ, ਦਿੱਤੀ ਜਾਂਦੀ ਹੈ ਜੀ। ਜਿਹਦੇ 'ਚ ਜਿਹੜਾ ਹੈਗਾ ਰਿਟੇਲ ਜਿਹੜੀ ਹੈਗੀ ਆ ਜਿਹੜਾ ਉਹ ਵੀ ਹੈਗੀ ਆ, ਰੂਰਲ ਮਾਰਕੀਟਿੰਗ ਹੈਗੀ ਆ ਜੀ, ਜਿਹਦੇ ਜਿਹੜਾ ਹੈਗਾ ਵੋਕੇਸ਼ਨਲ ਦੇ ਤਹਿਤ ਜਿਹੜਾ ਹੈਗਾ ਉਹ ਜਿਹੜਾ ਹੈਗਾ ਪੜ੍ਹਾਈ ਕਰਵਾਈ ਜਾਂਦੀ ਹੈਗੀ ਜੀ ਬੱਚਿਆਂ ਨੂੰ ਜਿਹੜਾ ਹੈਗਾ ਆਤਮ ਨਿਰਭਰ ਹੋਣ ਦੇ ਲਈ। ਅਤੇ ਅਲੱਗ-ਅਲੱਗ ਜਿਹੜਾ ਹੈਗਾ ਲੈਕਚਰਰ ਕੈਡਰ ਦੇ ਬਹੁਤ ਸਾਰੇ ਜਿਹੜੇ ਹੈਗਾ ਟੀਚਰ ਹੈਗੇ ਨੇ, ਜਿਹੜੇ ਕਿ ਬੱਚਿਆਂ ਨੂੰ ਜਿਹੜਾ ਹੈਗਾ ਉਹ ਸਿਖਾਉਂਦੇ ਹੈਗੇ ਨੇ ਜੀ। ਕਾਫੀ ਉਹਨਾਂ ਨੂੰ ਜਿਹੜਾ ਗੁਰ ਦੱਸਦੇ ਹੈਗੇ ਨੇ। ਕਮਰਸ ਜਿੱਦਾਂ ਕਿ ਮੈਂ ਕਮਰਸ ਹੈਗਾ ਅਤੇ ਕਮਰਸ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਬੱਚੇ ਜਿਹੜੇ ਹੈਗਾ ਉਹ ਪੜ੍ਹਾਈ ਗ੍ਰਹਿਣ ਕਰਦੇ ਨੇ। ਬੱਚਿਆਂ ਜਿਹੜੇ ਹੈਗਾ ਪੀਣ ਦੇ ਲਈ ਜਿਹੜਾ ਠੰਡੇ ਪਾਣੀ ਦਾ ਜਿਹੜਾ ਹੈਗਾ ਪ੍ਰਬੰਧ, ਵਾਟਰ ਕੂਲਰ ਲੱਗੇ ਹੋਏ ਨੇ ਜੀ।
ਤੇ ਹਰੇਕ ਫੈਸਿਲਿਟੀ ਹੈ ਜੀ। ਜਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਆਰ ਓ ਟੀ ਜਿਹੜਾ ਹੈਗਾ ਐਜੂ ਐਜੂਸੈਟ ਜਿਹੜਾ ਹੈਗਾ ਲੈਬ, ਉਹ ਵੀ ਬਣੀ ਹੋਈ ਹੈਗੀ ਜੀ। ਤੇ ਖੁੱਲ੍ਹਾ ਮਾਹੌਲ ਜਿਹੜਾ ਹੈਗਾ ਇੱਥੇ ਪੜ੍ਹਨ ਦੇ ਲਈ ਬੱਚਿਆਂ ਨੂੰ ਜਿਹੜਾ ਹੈਗਾ ਕੋਈ ਬਹੁਤ ਜ਼ਿਆਦਾ ਬੰਦਸ਼ ਦਾ ਜਿਹੜਾ ਹੈਗਾ ਉਹ ਨਹੀਂ ਹੈਗਾ ਜੀ। ਬੱਚੇ ਆਪਦੇ ਆਪਣੇ ਆਪ ਹੀ ਜਿਹੜਾ ਹੈਗਾ ਬਹੁਤ ਸਾਰੇ ਜਿਹੜਾ ਹੈਗਾ ਜਿਸ ਲੈਵਲ ਤੱਕ ਉਹ ਬੱਚੇ ਪੜ੍ਹ ਪੜ੍ਹਾਈ ਕਰਨਾ ਚਾਹੁੰਦੇ ਨੇ, ਜਾ ਸਕਦੇ ਨੇ। ਸਾਡੇ ਜਿਹੜੇ ਬਹੁਤ ਸਾਰੇ ਬੱਚੇ ਜਿਹੜੇ ਹੈਗਾ ਪਬਲਿਕ ਕਾਲਜ ਸਮਾਣਾ ਦੇ ਵਿੱਚ ਜਾਂ ਜਿਹੜਾ ਹੈਗਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਜਿਹੜੇ ਹੈਗਾ ਦੂਰ ਦੂਰ ਤੱਕ ਜਿਹੜਾ ਹੈਗਾ ਸਿੱਖਿਆ ਗ੍ਰਹਿਣ ਕਰ ਚੁੱਕੇ ਨੇ। ਸਾਡਾ ਜਿਹੜਾ ਹੈਗਾ ਇਸ ਪਿਛਲੇ ਵਾਰੀ ਵੀ ਜਿਹੜਾ ਹੈਗਾ ਦੋ ਵਿਦਿਆਰਥੀ ਜਿਹੜਾ ਹੈਗਾ ਉਹ ਮੈਰਿਟ ਦੇ ਵਿੱਚ ਆਏ ਸੀ, ਤੇ ਜਿਹਦੇ 'ਚ ਹੁਣ ਜਿਹੜਾ ਹੈਗਾ ਬੱਚਾ ਹੁਣ ਜਿਹੜਾ ਹੈਗਾ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਜਿਹੜਾ ਹੈਗਾ ਉਹ ਪੜ੍ਹਾਈ ਗ੍ਰਹਿਣ ਕਰ ਰਿਹਾ ਹੈਗਾ ਜੀ। ਕੰਪਿਊਟਰ ਲੈਬ ਜਿਹੜਾ ਹੈਗਾ ਹੈਗਾ ਸਾਡੇ ਕੋਲ ਜਿਹੜਾ ਹੈਗਾ, ਜਿਹਦੇ 'ਚ ਕਰੀਬ ਜਿਹੜਾ ਹੈਗਾ ਚੌਵੀ ਦੇ ਕਰੀਬ ਜਿਹੜਾ ਹੈਗਾ ਕੰਪਿਊਟਰ ਜਿਹੜੇ ਹੈਗੇ ਨੇ। ਤੇ ਅੱਜ ਜਿਹੜਾ ਹੈਗਾ ਸੰਡੇ ਹੋਣ ਕਰਕੇ ਜਿਹੜਾ ਹੈਗਾ ਲੈਬ ਜਿਹੜਾ ਹੈਗਾ ਆਪਣੇ ਜਿਹੜੇ ਆਪਣੇ ਰੂਮਸ ਨੇ ਉਹ ਬੰਦ ਹੈਗੇ ਨੇ। ਤੇ ਬਹੁਤ ਹੀ ਵਧੀਆ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਸਟਾਫ ਹੈਗਾ ਜਿਹੜਾ ਪੂਰੀ ਤਨਦੇਹੀ ਦੇ ਨਾਲ ਬੱਚਿਆਂ ਨੂੰ ਪੜ੍ਹਾ ਰਿਹਾ ਹੈਗਾ ਜੀ। ਤੇ ਬੱਚੇ ਵੀ ਬਹੁਤ ਡੈਡੀਕੇਟਡ ਹੈਗੇ ਨੇ। ਬੱਚੇ ਵੀ ਜਿਹੜੇ ਹੈਗੇ ਪੂਰੀ ਕੋਈ ਇਹ ਨਹੀਂ ਹੈਗਾ ਕਿ ਇਨਡਿਸਪਲਿਨ ਕ੍ਰੀਏਟ ਕਰਦੇ ਹੈਗੇ ਨੇ, ਤੇ ਬਹੁਤ ਹੀ ਵਧੀਆ ਜਿਹੜੇ ਹੈਗਾ ਬੱਚੇ ਵੀ ਜਿਹੜੇ ਹੈਗਾ ਉਹਨਾਂ ਦੇ ਉਹ ਵੀ ਬਹੁਤ ਵਧੀਆ ਹੈਗੇ ਨੇ ਜੀ। ਮਾਪਿਆਂ ਵੱਲੋਂ ਜਿਹੜਾ ਹੈਗਾ ਥੋੜ੍ਹੇ ਸਹਿਯੋਗ ਦੀ ਕਮੀ ਰਹਿ ਜਾਂਦੀ, ਕਿਉਂਕਿ ਬੱਚੇ ਦੇ ਮਾਪੇ ਜਿਹੜੇ ਹੈਗਾ ਬਹੁਤ ਸਾਰੇ ਅਨਪੜ੍ਹ ਹੈਗੇ ਨੇ, ਪਰ ਫਿਰ ਵੀ ਜਿਹੜਾ ਹੈਗਾ ਉਹ ਜਿਹੜਾ ਹੈਗਾ ਜਿੱਦਾਂ ਵੀ ਹੈਗੇ ਨੇ ਸਭ ਤੋਂ ਵੱਧ ਵੱਧ ਤੋਂ ਵੱਧ ਜਿਹੜਾ ਸਾਥ ਦੇਣ ਦਾ ਕੋਸ਼ਿਸ਼ ਕਰਦੇ ਨੇ। ਕੁੜੀਆਂ ਵਾਸਤੇ ਜਿਹੜਾ ਹੈਗਾ ਅਲੱਗ ਪਖਾਨੇ ਜਿਹੜੇ ਹੈਗਾ ਬਣੇ ਹੋਏ ਨੇ, ਮੁੰਡਿਆਂ ਵਾਸਤੇ ਅਲੱਗ ਹੈਗੇ ਨੇ। ਸੋ ਕਿਸੇ ਵੀ ਚੀਜ਼ ਦੀ ਜਿਹੜਾ ਹੈਗਾ ਕੋਈ ਕਮੀ ਨਹੀਂ ਹੈਗਾ। ਹੁਣ ਇਹ ਸਕੂਲ ਜਿਹੜਾ ਹੈਗਾ ਪੀ ਐਮ ਸ਼੍ਰੀ ਜਿਹੜਾ ਹੈਗਾ ਸਕੀਮ ਦੇ ਵਿੱਚ ਆ ਚੁੱਕਿਆ, ਜਿਸ ਦੇ ਤਹਿਤ ਇਸ ਦੀ ਜਿਹੜਾ ਹੈਗਾ ਇਸ ਦੇ ਵਿੱਚ ਬਹੁਤ ਸਾਰੀ ਫੈਸਿਲਿਟੀਜ਼ ਜਿਹੜੇ ਹੈਗਾ ਹੋਰ ਆਉਣਗੀਆਂ, ਨਵੇਂ ਕਮਰੇ ਵੀ ਆਉਣਗੇ, ਨਵੇਂ ਜਿਹੜੇ ਹੈਗੇ ਆ ਜਿੱਦਾਂ ਅਟਲ ਲੈਬ ਹੈਗੀ ਆ, ਖਾਸ ਕਰ ਜਿਹੜਾ ਹੈਗਾ ਉਹ ਸਾਇੰਸ ਵਿਸ਼ੇ ਵੱਲ ਵੀ ਬਹੁਤ ਜ਼ਿਆਦਾ ਧਿਆਨ ਦਿੱਤਾ ਜਾਣਾ ਹੈਗਾ। ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਵਿਦਿਆਰਥੀਆਂ ਜਿਹੜਾ ਹੈਗਾ ਬਹੁਪੱਖੀ ਵਿਕਾਸ ਦੇ ਲਈ ਜਿਹੜਾ ਹੈਗਾ ਸਾਰੇ ਸਾਰਾ ਜਿਹੜਾ ਹੈਗਾ ਸਟਾਫ, ਸਰਕਾਰ ਜਿਹੜੇ ਹੈਗੀ ਆ ਬਹੁਤ ਜ਼ਿਆਦਾ ਜਿਹੜਾ ਕਦਮ ਚੱਕ ਰਹੀ ਹੈਗੀ ਆ। ਸੋ ਅਸੀਂ ਸਾਰੇ ਸਰਕਾਰ ਦਾ ਤੇ ਹੋਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਜਿਹੜਾ ਹੈਗਾ ਹੁਣ ਜਿਹੜਾ ਹੈਗਾ।